ਲਓ ਜੀ ਮਿੱਤਰੋ, ਸਵੇਰ ਦੀ ਚਾਹ ਲੈ ਕੇ ਪਹੁੰਚ ਚੁੱਕੇ ਹਾਂ। ਤੇ ਬੰਦੇ ਆਪਣੇ ਇੰਨੇ ਮਿਹਨਤੀ ਐ, ਸਵੇਰੇ 4, 4:30 ਵਜੇ, 4:45 ਵਜੇ ਤੱਕ ਆ ਕੇ ਲੱਗ ਜਾਂਦੇ ਆ, ਕਿਉਂਕਿ ਦਿਨੇ ਗਰਮੀ ਵੱਧ ਜਾਂਦੀ, ਟੈਂਪਰੇਚਰ ਵੱਧ ਜਾਂਦਾ ਪਾਣੀ ਦਾ, ਗਰਮ ਹੋ ਜਾਂਦਾ ਤੇ ਦਿਨੇ ਪਾਣੀ 'ਚ ਵੜਿਆ ਨਹੀਂ ਜਾਂਦਾ। ਤੇ ਸਵੇਰੇ ਸਵੇਰੇ ਖਿੱਚ ਦਿੰਦੇ ਆ ਇਹ। ਹੁਣ ਮੁੰਡੇ ਪਏ ਆ ਖਿੱਚਣ। ਅੱਜ ਥੋੜ੍ਹੇ ਚਾਹ ਵੱਲੋਂ ਅਸੀਂ ਲੇਟ ਹੋ ਗਏ। ਸਾਡਾ ਬੰਦਾ ਜਿਹੜਾ ਚਾਹ ਲਿਆਉਂਦਾ ਉਹ ਮਿਸ ਮਾਰ ਗਿਆ, ਨਾ ਹੀ ਉਹਨੇ ਦੱਸਿਆ ਵੀ ਮੈਂ ਜਾਣਾ ਖੇਤ ਜਾਂ ਕਿਵੇਂ। ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਵੀ ਆਪਾਂ ਅੱਜ ਤੱਕ ਵੱਟ ਨਹੀਂ ਪੋਚੀ। ਆਪਾਂ ਨੂੰ 10 ਸਾਲ ਹੋ ਗਏ, 12 ਵੱਟਾਂ ਪੋਚੀਆਂ ਛੱਡੀਆਂ ਨੂੰ। ਪਹਿਲਾਂ ਬਥੇਰੀਆਂ ਵੱਟਾਂ ਪੋਚਦੇ ਸੀਗੇ, ਗਾਚਲ ਧਰੀ ਜਾਂਦੇ ਵੱਟਾਂ ਤੇ, ਤਕੜੀਆਂ ਕਰੀ ਜਾਂਦੇ। ਵੱਟਾਂ ਆਪਾਂ ਕਿਉਂ ਪੋਚਦੇ ਹਾਂ? ਵੀ ਟੁੱਟਣ ਨਾ ਤੇ ਕੱਖ ਨਾ ਹੋਣ। ਤੇ ਆਪਾਂ ਜਦੋਂ ਗਾਚੀਆਂ ਲਾ ਲਾ ਕੇ ਉੱਚੀਆਂ ਕਰ ਦਿੰਦੇ ਹਾਂ ਵੱਟਾਂ, ਤਾਂ ਉਹਨਾਂ ਦੇ ਕੱਖ ਵੱਧ ਹੁੰਦੇ ਆ, ਕਿਉਂਕਿ ਉਹ ਹਵਾ 'ਚ ਆ ਜਾਂਦੀਆਂ ਵੱਟਾਂ। ਤੇ ਮੁੜ ਕੇ ਜਦੋਂ ਕੱਢਣੇ ਹੁੰਦੇ ਆ, ਉਹ ਜਿਹੜੇ ਡਲੇ ਬਣ ਬਣ ਡਿੱਗੀ ਜਾਂਦੇ ਆ ਖਲੇਪੜ, ਜਿਹੜਾ ਝੋਨਾ ਮਿੱਧਦੀਆਂ ਉਹ। ਤੇ ਅਸੀਂ ਹੁਣ ਡਬਲ ਵੱਟਾਂ ਪਾਉਣੇ ਹੁੰਦੇ ਆ। ਜਦੋਂ ਵੱਟ ਪਾਉਣੇ ਆ, ਇੱਕ ਵਾਰੀ ਲਦੜ ਕੇ ਤੇ ਫਿਰ ਦੁਬਾਰੇ ਵੱਟ ਪਾਈ ਦੀ ਹੈ। ਤੇ ਉਹਦੇ ਨਾਲ ਕੀ ਆ, ਵੱਟ ਮਜ਼ਬੂਤ ਹੋ ਜਾਂਦੀ ਹੈ, ਪਾਣੀ 'ਚ ਡੁੱਬੀ ਰਹਿੰਦੀ ਹੈ। ਤੇ ਸਪਰੇਅ ਮਾਰ ਦਿੰਦੇ ਇੱਕ ਵਾਰੀ ਕੱਖਾਂ ਵਾਲੀ। ਤੇ ਆਹ ਚੋਬਰ ਜਿਹੜੇ ਸਵੇਰੇ ਸੰਦੇਹੇ ਹੀ ਆ ਕੇ ਲੱਗ ਜਾਂਦੇ ਆ। ਲਓ ਚਾਹ ਪੀ ਲਓ ਮੁੰਡਿਓ।
ਲੱਲੀ ਛੱਲੀ ਬਾਈ, ਬਾਹਲੀ ਭਾਈ ਦੀ ਇਹ। ਖਾ ਖਾ ਕੇ ਭੱਜਦੇ ਆ ਲੱਲੀ ਛੱਲੀ ਓਏ।
ਤੇ ਲਲਕਾਰੇ ਵੱਜ ਰਹੇ ਆ ਸਵੇਰੇ। ਇਹ ਕਿਵੇਂ ਕੱਲਾ ਲਾਇਆ ਓਏ?
ਇਹ ਕੋਈ ਨਹੀਂ ਕਰਦੀਆਂ ਇੱਥੇ।
ਆਇਓ ਚਾਹ ਪੀ ਲਓ ਚਾਹ।
ਵੱਡੇ ਟਰਾਲੇ ਕਰਨਗੇ ਕੁਛ। ਇਹ ਆਟੋ ਕੁਛ ਨਹੀਂ ਕਰਦੇ ਤਿੰਨ ਟਾਇਰੇ ਇੱਥੇ।
ਤੇ ਇੱਧਰ ਆਪਾਂ ਕੱਦੂ ਕਰੀ ਜਾਂਦੇ ਆ ਮੁੰਡੇ। ਆਹ ਤੁਹਾਨੂੰ ਵੱਟ ਦਿਖਾਉਣੇ ਆ ਵੀ ਸਾਡੀਆਂ ਵੱਟਾਂ ਜਿਹੜੀਆਂ ਕਿਵੇਂ ਹੁੰਦੀਆਂ। ਆਹ ਦੇਖੋ, ਕਿਤੇ ਨਹੀਂ ਪੋਚੀ ਇਹ।
ਸਹਾਰੇ ਲੈ ਲੈ ਭੱਜਦੇ ਇੱਕ ਦੂਜੇ ਦੇ ਸਹਾਰੇ ਲੈ ਲੈ ਕੇ।
ਇਹ ਚਾਹ ਪੀ ਲਓ ਮੁੰਡੇ, ਚਾਹ। ਤੇ ਜਦੋਂ ਅਸੀਂ ਵੱਟਾਂ ਪਾਉਣੇ ਆ ਬਈ, ਜਿਵੇਂ ਪਹਿਲਾਂ ਇੱਕ ਵਾਰੀ ਵੱਟ ਪਾ ਦਿੰਦੇ ਆ, ਜਿਵੇਂ ਹੁਣ ਵੱਟ ਲੈ ਗਿਆ ਬਾਈ ਖਿੱਚ ਕੇ, ਇਹਦੇ ਉੱਤੇ ਨੂੰ ਟਰੈਕਟਰ ਦਾ ਟਾਇਰ ਚੜ੍ਹਾ ਕੇ ਲਿਆਵਾਂਗੇ ਤਾਂ ਕਿ ਵੱਟ ਜਿਹੜੀ ਬੈਠੇ ਨਾ, ਦਬੇ ਨਾ, ਹਨਾ। ਤੇ ਵੱਟ ਪਾਣੀ ਦੇ ਵਿੱਚ ਡੁੱਬੀ ਹੋਣੀ ਚਾਹੀਦੀ ਹੈ, ਉਹਦੇ ਨਾਲ ਕੀ ਆ, ਕੱਖ ਨਹੀਂ ਹੁੰਦੇ। ਹੁਣ ਆਹ ਇੱਕ ਵੱਟ ਲੈ ਗਿਆ ਬਾਈ, ਤੇ ਹੁਣ ਉੱਧਰੋਂ ਇਹ ਉੱਤੇ ਟਾਇਰ ਚੜ੍ਹਾ ਕੇ ਲਿਆਊਗਾ। ਤੇ ਡਬਲ ਵੱਟ ਕਹਿੰਦੇ, ਡਬਲ ਵੱਟ ਪਾਉਣੇ ਹੁੰਦੇ ਆ। ਤੇ ਤਾਂ ਹੀ ਅਸੀਂ ਪੋਚਦੇ ਨਹੀਂ, ਗਾਚੀ ਲਾਈ ਨਹੀਂ ਅੱਜ ਤੱਕ ਕਦੇ।
ਤੇ ਇਹੀ ਸੁੱਖ ਆ, ਨਹੀਂ ਤਾਂ ਕੱਖ ਨਹੀਂ ਹੁੰਦੇ ਇੱਕ ਇਹ 'ਤੇ। ਪਹਿਲਾਂ ਕੱਖ ਹੋ ਜਾਂਦੇ ਸੀਗੇ ਬੱਠਲਾਂ ਨਾਲ, ਟੋਕਰਿਆਂ ਨਾਲ, ਤੇ ਕੱਢਣੇ ਪੈਂਦੇ ਸੀਗੇ। ਬਥੇਰਾ ਕੱਖ ਕੱਢਿਆ ਇਸ ਲੋਟ, ਪਹੀ ਤੇ ਲਿਆ ਲਿਆ ਸਿੱਟਦੇ ਹੁੰਦੇ ਸੀਗੇ। ਤੇ ਹੁਣ ਆਹ ਜਿੱਦਣ ਦੀ ਸਪਰੇਅ ਆਈ ਹੈ ਕੱਖਾਂ ਵਾਲੀ, ਉਹ ਕਰ ਦਿੰਦੇ ਆ। ਤੇ ਵੱਟ ਆ ਜਿਹੜੀ ਥੋੜ੍ਹੀ ਜਿਹੀ ਪਾਣੀ 'ਚ ਡੁੱਬੀ ਹੋਣੀ ਚਾਹੀਦੀ ਹੈ, ਬਾਹਲੀ ਉੱਚੀ ਵੱਟ ਨਹੀਂ ਹੋਣੀ ਚਾਹੀਦੀ। ਅੱਜ ਹੁਣ ਇੱਕ ਵਾਰੀ ਪਾਤੀ ਵੱਟ, ਇਹਦੇ ਉੱਤੇ ਟਾਇਰ ਇੱਕ ਵਾਰੀ ਫੇਰ ਚੜ੍ਹਾ ਦਿਆਂਗੇ। ਤਾਂ ਇੱਕ ਤਾਂ ਵੱਟ ਟੁੱਟਦੀ ਨਹੀਂ ਤੇ ਦੂਜਾ ਝੋਨਾ ਪਾਣੀ ਵਧੀਆ ਲੱਗਦਾ ਇਹ 'ਚ, ਤੇ ਪੋਚਣ ਦੀ ਲੋੜ ਨਹੀਂ। ਐਂ ਕਰਦਾ ਦੌੜੀਆਂ ਪੱਧਰ ਮੁੰਡਾ ਇਹ ਡਰਾਈਵਰ, ਬਿਨਾਂ ਧੌਣ ਵਾਲਾ ਡਰਾਈਵਰ ਆ, ਇਹ ਧੌਣ ਹੈ ਨਹੀਂ ਗੀ। ਡੇਢ ਮਹੀਨੇ ਦੇ ਉੱਤੇ ਹੋ ਗਿਆ ਟਰੈਕਟਰ ਨੂੰ ਕੱਦੂ 'ਚ ਵਾੜੇ ਨੂੰ, ਤੇ ਅੱਜ ਇਹਦਾ ਸਾਹ ਮਿਲ ਜਾਣਾ ਟਰੈਕਟਰ ਨੂੰ, ਧੋ ਦਿਆਂਗੇ ਅੱਜ ਇਹਨੂੰ। ਅੱਜ ਨਿਬੜ ਜਾਣਾ ਕੰਮ। ਕਿਆਰਾ ਇੱਕ ਰਹਿ ਗਿਆ, ਜੇ ਲਾਈਟ ਆ ਜੇ ਦਿਨੇ ਤਾਂ ਭਰ ਕੇ ਅੱਜ ਕੰਮ ਨਿਬੜ ਜੇ। ਖਿੱਚ ਦਿਓ, ਖਿੱਚ ਦਿਓ। ਤੇ ਆਹ ਦੇਖੋ ਜੀ, ਕੋਈ ਵੀ ਵੱਟ ਆਪਾਂ ਪੋਚੀ ਨਹੀਂ। ਬਹੁਤ ਵੀਡੀਓ ਆਉਂਦੀਆਂ, ਗਾਚੜ ਲਾਈ ਜਾਂਦੇ ਨੇ, ਖਾਲ ਨਾਲ ਵੀ ਕੋਈ ਉਹ ਨਹੀਂ ਕੀਤਾ। ਇਹਨੂੰ ਆਪਾਂ ਕੀ ਹੈ, ਵੱਟ ਛੋਟੀ ਰੱਖੋ ਤਾਂ ਜੋ ਸਲਾਬ ਚੜ੍ਹੀ ਰਹੇ। ਤੇ ਹੁਣ ਸਪਰੇਅ ਮਾਰ ਦਿਆਂਗੇ ਕੱਖਾਂ ਵਾਲੀ ਵੱਟਾਂ ਤੇ, ਤੇ ਮੁੜ ਕੇ ਨਾ ਕੱਖ ਹੋਣ ਤੇ ਨਾ ਵੱਟ ਕੱਢਣ ਦੀ ਲੋੜ। ਨਹੀਂ ਪਹਿਲਾਂ ਅਸੀਂ ਵੀ ਗਾਚੜ ਲਾ ਦਿੰਦੇ ਸੀ ਤੇ ਕੱਖਾਂ ਨਾਲ ਭਰ ਜਾਂਦੀਆਂ ਸੀਗੀਆਂ, ਟੋਕਰਿਆਂ ਨਾਲ, ਬੱਠਲਾਂ ਨਾਲ ਬੈਠ ਬੈਠ ਕੇ, ਖੁਰਪੀਆਂ ਨਾਲ, ਦਾਤੀਆਂ ਨਾਲ ਕੱਖ ਕੱਢੇ ਹੋਏ ਆ। ਤੇ ਸਾਨੂੰ ਵੀ 10 ਕੁ ਸਾਲ ਪਹਿਲਾਂ ਹੀ ਮੱਤ ਆਈ ਹੈ ਵੀ ਇਹਨਾਂ ਨੂੰ ਪੋਚਣ ਦੀ ਕੋਈ ਲੋੜ ਨਹੀਂ, ਬਿਨਾਂ ਪੋਚੇ ਵੀ ਇਹ ਕੰਮ ਦੇ ਸਕਦੇ ਆ। ਤੇ ਅਸੀਂ ਹੁਣ 10 ਸਾਲ ਹੋ ਗਏ ਕਦੇ ਵੱਟ ਨਹੀਂ ਪੋਚੀ। ਪਹਿਲਾਂ ਦੋ ਦੋ ਬੰਦੇ, ਤਿੰਨ ਤਿੰਨ ਬੰਦੇ ਰਾਤ ਨੂੰ ਖੇਤ ਹੁੰਦੇ ਸੀ, ਕਿਆਰਾ ਭਰ ਗਿਆ ਵੱਟਾਂ ਪੋਚ ਦਿਓ, ਕਿਆਰਾ ਭਰ ਗਿਆ ਵੱਟਾਂ ਪੋਚ ਦਿਓ। ਹੁਣ ਇਕੱਲਾ ਬੰਦਾ ਇਕੱਲਾ ਕੱਦੂ ਕਰਨਾ। ਤੇ ਕੱਦੂ ਵੀ ਰੂਟਾਵੀਟਰ ਨਾਲ ਕਰਦੇ ਆ, ਚਾਹੇ 4 ਦਿਨ ਕੱਦੂ ਪਿਆ ਰਹੇ, ਪਰ ਪਾਣੀ ਹੋਣਾ ਚਾਹੀਦਾ, ਪੋਲਾ ਰਹਿੰਦਾ ਵਾਹਣ। ਤੇ ਤੁਸੀਂ ਵੀ ਇਹੀ ਤਰੀਕਾ ਅਪਣਾਇਆ ਕਰੋ ਜਿਵੇਂ ਅਸੀਂ ਦੇਣੇ। ਹੁਣ ਬਹੁਤ ਲੋਕ ਵੱਟਾਂ ਪੋਚੀ ਜਾਂਦੇ ਆ, ਔਖੇ ਹੋਈ ਜਾਂਦੇ ਨਾ, ਬੱਖਲ ਖਿਚਾਈ ਜਾਂਦੇ, ਜਿਹੜੇ ਟੱਕ ਧਰੀ ਜਾਂਦੇ ਆ ਮਿੱਟੀ ਦੇ। ਅਸੀਂ ਪਹਿਲਾਂ ਬਥੇਰਾ ਮਿੱਟ ਚੱਕਿਆ, ਬਥੇਰੀਆਂ ਵੱਟਾਂ ਪੋਚੀਆਂ, ਪਰ 10 ਕੁ ਸਾਲਾਂ ਦੀ ਮੱਤ ਆਈ ਹੈ ਵੀ ਵੱਟ ਨਹੀਂ ਪੋਚਣੀ, ਝੋਨੇ ਦੇ ਨੇੜੇ ਨਹੀਂ ਜਾਣਾ। ਇੱਕ ਬੰਦਾ ਬਸ ਕੰਮ ਕਰੀ ਜਾਂਦਾ, ਇੱਕ ਬੰਦਾ ਸਪਰੇਅ ਕਰੀ ਜਾਂਦਾ ਪਿੱਛੇ ਪਿੱਛੇ ਕੱਖਾਂ ਵਾਲੀ।
ਤੇ ਅੱਜ ਝੋਨਾ ਆਪਣਾ ਸਮਾਪਤ ਹੋ ਜੂ, ਤਾਂ ਕਰਕੇ ਮੈਂ ਚਲੋ ਥੋੜ੍ਹਾ ਜਿਹਾ ਦੱਸ ਦਈਏ ਵੀਡੀਓ 'ਚ। ਤੇ ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ। ਸ਼ੇਅਰ ਕਰ ਦਿਓ ਜਾਣਕਾਰੀ ਚੰਗੀ ਲੱਗੇ। ਤੇ ਪੰਜਾਬੀ ਬੰਦਿਆਂ ਨੂੰ ਕੰਮ ਦਿਓ। ਆਹ ਪੰਜਾਬੀ ਬੰਦੇ ਆਪਣੇ ਕੋਲ ਲੱਗੇ ਹੋਏ ਆ ਕੰਮ ਤੇ। ਕਿ ਚਾਹ ਪਾਂਤ ਲਾ ਕੇ ਪੀਓਗੇ ਆਪਣੀ ਆਪਣੀ? ਉਹ ਤਾਂ ਫਿਰ ਕਦੋਂ ਪਹੁੰਚਿਆ? ਉਹ ਜਾਂਦਾ ਪਰੇ ਨੂੰ, ਢਲਦੇ ਬੰਨੀ ਨੂੰ ਜਾਂਦਾ, ਕੋਈ ਚੜ੍ਹਦੇ ਬੰਨੀ ਨੂੰ ਜਾਂਦਾ ਨਾ। ਠੀਕ ਆ, ਜਮਾ ਗਮਛਾ ਗੁਮਛਾ ਬੰਨ੍ਹ ਕੇ ਉਹੀ ਲੱਗੀ ਜਾਂਦਾ ਬਿਹਾਰੀ ਨਾ। ਵੀਡੀਓ ਦੇਖਣ ਆਖਿਆ ਨਾ ਬਿਹਾਰੀ ਬਿਹਾਰ ਤੋਂ।